Punjab ਦੇ ਨੌਜਵਾਨਾਂ ਅੰਦਰ ਪੜ੍ਹਨ ਦੀ ਆਦਤ ਨੂੰ ਉਤਸ਼ਾਹਿਤ ਕਰਨ ਦੇ ਮਕਸਦ ਨਾਲ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਇਸ ਨਾਲ ਸਕੂਲੀ ਵਿਦਿਆਰਥੀਆਂ ਸਮੇਤ ਸਮਾਜ ਦੇ ਹੋਰ ਵਰਗਾਂ ਨੂੰ ਵੀ ਲਾਭ ਪ੍ਰਾਪਤ ਹੋਵੇਗਾ। ਵਰਤਮਾਨ ਸਮੇਂ Punjab ਭਰ 'ਚ ਕੁੱਲ 196 ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ 135 ਨਿਰਮਾਣ ਅਧੀਨ ਹਨ। Punjab ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ 64 ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ 'ਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਏ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ।
ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਹਿਮਾਚਲ ਅਤੇ Punjab ਵਿੱਚ ਲਗਾਤਾਰ ਪੈ ਰਹੀ ਬਰਸਾਤ ਜਿੱਥੇ ਹੜ੍ਹ ਵਾਲੇ ਹਾਲਾਤ ਪੈਦਾ ਕੀਤੇ ਆ ਔਰ ਕਈ ਜਗ੍ਹਾ ਹਿਮਾਚਲ ਦੇ ਬੱਦਲ ਫਟਣ ਨਾਲ ਜਿਹੜੇ ਹੜ੍ਹ ਬਣ ਚੁੱਕੇ ਆ, ਤਾਂ Punjab ਅਤੇ ਹਿਮਾਚਲ ਵਿੱਚ ਹੜ੍ਹ ਦੇ ਹਾਲਾਤ ਬਣ ਚੁੱਕੇ, ਤਾਂ ਉਹ ਸਾਰੇ ਹੜ੍ਹਾਂ ਨੂੰ ਉਹਦੇ ਨਜ਼ਾਕਤ ਨੂੰ ਸਮਝਦੇ ਹੋਏ ਨਾਰਦਰਨ ਯਾਨੀ ਕਿ ਉੱਤਰ ਰੇਲਵੇ ਨੇ, ਭਾਰਤੀ ਰੇਲਵੇ ਨੇ ਤਕਰੀਬਨ 18 ਗੱਡੀਆਂ ਨੂੰ ਹੁਣ ਰੱਦ ਕਰ ਦਿੱਤਾ ਆ। ਤੁਹਾਨੂੰ ਦੱਸ ਦਈਏ ਕਿ ਇਹ ਗੱਡੀਆਂ ਰੱਦ ਕਰਨ ਦਾ ਕਾਰਨ ਇੱਕੋ ਹੀ ਹੈ ਕਿ ਖਾਸ ਕਰਕੇ ਜੰਮੂ ਪਠਾਨਕੋਟ ਜਿਹੜਾ ਪੁਲ ਢਹਿ ਗਿਆ, Chakki pull ਢਹਿ ਗਿਆ, ਤਾਂ ਉਸ ਕਰਕੇ ਕਾਫੀ ਜਿਹੜਾ ਜੰਮੂ ਜਾਣ ਵਾਲੀਆਂ ਗੱਡੀਆਂ ਨੂੰ ਕਾਫੀ ਇਸ ਦਾ ਆਹਤ ਹੋਏਗੀ ਤੇ ਕਾਫੀ ਲੋਕਾਂ ਨੂੰ ਪਰੇਸ਼ਾਨੀ, ਯਾਤਰੀਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਕਿਤੇ ਆ ਕੇ ਭਾਰਤੀ ਰੇਲਵੇ ਨੇ ਤਕਰੀਬਨ 18 ਗੱਡੀਆਂ ਨੂੰ ਅੱਜ ਤੋਂ ਰੱਦ ਕਰ ਦਿੱਤਾ Chakki pull ਦਾ ਢਹਿਣ ਕਰਕੇ। ਤਾਂ ਹੋਰ ਜੰਮੂ ਦੇ ਤਾਂ ਰਾਵੀ ਜਿਹੜੇ ਦਰਿਆ ਦੇ ਵਿੱਚ ਕਾਫੀ ਜਿਹੜਾ ਬਾੜ੍ਹ ਆਉਣ ਕਰਕੇ, ਤਾਂ ਇਸ ਕਰਕੇ ਨਾਰਦਰਨ ਯਾਨੀ ਕਿ ਉੱਤਰੀ ਭਾਰਤੀ ਰੇਲਵੇ ਨੇ ਤਕਰੀਬਨ 18 ਗੱਡੀਆਂ ਨੂੰ ਰੱਦ ਕਰ ਦਿੱਤਾ। ਇਹ ਗੱਡੀਆਂ ਤਕਰੀਬਨ ਜਿਹੜੀਆਂ ਜੰਮੂ ਨੂੰ ਜਾਣ ਵਾਲੀ ਗੱਡੀਆਂ ਆ, ਗੱਡੀ ਦੀ ਨੰਬਰ ਹੈਗੀ ਹੈ 20434, 20433 ਜੰਮੂ ਮੇਲ, 74910 ਪਠਾਨਕੋਟ ਉਧਮਪੁਰ ਐਕਸਪ੍ਰੈਸ, 22402 ਜੰਮੂ ਕਸ਼ਮੀਰ ਐਕਸਪ੍ਰੈਸ, 12446 ਉੱਤਰ ਕ੍ਰਾਂਤੀ ਐਕਸਪ੍ਰੈਸ 16032 ਵੈਸ਼ਨੋ ਦੇਵੀ ਕਟਰਾ 22461, 22462 ਸ਼੍ਰੀ ਸ਼ਕਤੀ ਐਕਸਪ੍ਰੈਸ 14503 ਕਾਲਕਾ ਵੈਸ਼ਨੋ ਦੇਵੀ ਮੇਲ, ਇਸ ਦੇ ਨਾਲ ਹੀ 74907 ਪਠਾਨਕੋਟ ਉਧਮਪੁਰ ਐਕਸਪ੍ਰੈਸ 22470, 22478 ਅੰਬਿਕਾ ਨਿਜ਼ਾਮੂਦੀਨ ਐਕਸਪ੍ਰੈਸ, ਇਸ ਦੇ ਨਾਲ ਹੀ 22238 ਬੇਗਮਪੁਰਾ ਐਕਸਪ੍ਰੈਸ, 22439, 22440 ਨਵੀਂ ਦਿੱਲੀ ਵੈਸ਼ਨੋ ਦੇਵੀ ਬੰਦੇ ਭਾਰਤ, ਤਾਂ ਇਸ ਦੇ ਨਾਲ ਹੀ 12445 ਉੱਤਰ ਸੰਪਰਕ ਕ੍ਰਾਂਤੀ ਐਕਸਪ੍ਰੈਸ ਗੱਡੀਆਂ ਨੂੰ ਉੱਤਰੀ ਭਾਰਤ ਯਾਨੀ ਕਿ ਭਾਰਤੀ ਰੇਲਵੇ ਨੇ 18 ਗੱਡੀਆਂ ਨੂੰ ਰੱਦ ਕਰਤਾ। ਇਹ ਸਾਰਾ ਜਿਹੜਾ ਰੱਦ ਕਰਨ ਦਾ ਕਾਰਨ ਇੱਕੋ ਹੀ ਹੈ ਵੀ ਹਿਮਾਚਲ ਅਤੇ ਪੰਜਾਬ ਦੇ ਵਿੱਚ ਬਾੜ੍ਹ ਦੇ ਹਾਲਾਤ ਪੈਦਾ ਹੋ ਗਏ, ਤਾਂ ਪਠਾਨਕੋਟ ਚੱਕੀ ਦਾ ਪੁਲ ਜਿਹੜਾ ਕੰਡਾਰੀ ਜਿਹੜਾ ਟਰੈਕ ਹੈ ਉਹ ਪੂਰੀ ਤਰ੍ਹਾਂ ਨਸ਼ਟ ਹੋ ਗਿਆ, ਤਾਂ ਇਸ ਕਰਕੇ ਜੰਮੂ ਜਾਣ ਵਾਲੀਆਂ ਸਾਰੀਆਂ ਗੱਡੀਆਂ ਨੂੰ ਹੁਣ ਭਾਰਤੀ ਰੇਲਵੇ ਨੇ ਰੱਦ ਕਰਤਾ। ਤਕਰੀਬਨ 18 ਗੱਡੀਆਂ ਜਿਹਨਾਂ ਤੁਹਾਨੂੰ ਲਿਸਟ ਜਾਰੀ ਕੀਤੀ ਅਸੀਂ, ਉਹ ਸਾਰੀਆਂ ਗੱਡੀਆਂ ਰੱਦ ਕਰ ਦਿੱਤੀਆਂ ਗਈਆਂ। ਤਾਂ ਇਸ ਦਾ ਤੁਹਾਨੂੰ ਦੱਸਦੀ ਕਿ ਯਾਤਰੀਆਂ ਨੂੰ ਇਹਦਾ ਬੇਸ਼ੱਕ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਊਗਾ, ਲੇਕਿਨ ਉਹਨਾਂ ਜਿਹਨਾਂ ਦੀਆਂ ਯਾਤਰੀਆਂ ਦੀ ਟਿਕਟਾਂ ਰਿਜ਼ਰਵੇਸ਼ਨ ਸੀ, ਆਰਕਸ਼ਿਤ ਸੀ, ਉਹਨਾਂ ਨੂੰ ਉਹਨਾਂ ਦੇ ਪੂਰੇ ਪੈਸੇ ਉਹਨਾਂ ਨੂੰ ਰਿਫੰਡ ਕੀਤੇ ਜਾਣਗੇ। ਉੱਤਰੀ ਭਾਰਤੀ ਰੇਲਵੇ ਨੇ ਜਿਹੜਾ ਇਹ ਫੈਸਲਾ ਲਿਆ ਆ, ਜਿਹੜਾ ਟਿਕਟਾਂ ਦੇ ਜਿਹੜਾ ਰਿਫੰਡ ਆ ਉਹ ਪੂਰਾ ਰਿਫੰਡ ਕੀਤਾ ਜਾਵੇਗਾ। ਤਾਂ ਉਹਨਾਂ ਨੂੰ ਜਿਨ੍ਹਾਂ ਦੀ ਟਿਕਟ ਰਿਜ਼ਰਵੇਸ਼ਨ ਸੀ ਉਹਨਾਂ ਨੂੰ SMS ਦੇ ਜ਼ਰੀਏ ਭਾਰਤੀ ਰੇਲਵੇ ਉਹਨਾਂ ਨੂੰ SMS ਕਰੇਗੀ, ਤਾਂ ਉਹਨਾਂ ਦਾ ਪੂਰਾ ਪੂਰਾ ਰਿਫੰਡ ਉਹਨਾਂ ਨੂੰ ਵਾਪਸ ਕੀਤਾ ਜਾਵੇ। ਤਾਂ ਕਿਤੇ ਕਿਤੇ ਆ ਕੇ ਹੁਣ ਪੰਜਾਬ ਅਤੇ ਹਿਮਾਚਲ ਦੇ ਵਿੱਚ ਬਾੜ੍ਹ ਦੇ ਹਾਲਾਤ ਪੈਦਾ ਹੋਣ ਤੇ ਭਾਰਤੀ ਰੇਲਵੇ 18 ਗੱਡੀਆਂ ਨੂੰ ਰੱਦ ਕਰ ਦਿੱਤਾ ਗਿਆ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ। ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਹਿਮਾਚਲ ਅਤੇ ਪੰਜਾਬ ਵਿੱਚ ਲਗਾਤਾਰ ਪੈ ਰਹੀ ਬਰਸਾਤ ਜਿੱਥੇ ਹੜ੍ਹ ਵਾਲੇ ਹਾਲਾਤ ਪੈਦਾ ਕੀਤੇ ਆ ਔਰ ਕਈ ਜਗ੍ਹਾ ਹਿਮਾਚਲ ਦੇ ਬੱਦਲ ਫਟਣ ਨਾਲ ਜਿਹੜੇ ਹੜ੍ਹ ਬਣ ਚੁੱਕੇ ਆ, ਤਾਂ ਪੰਜਾਬ ਅਤੇ ਹਿਮਾਚਲ ਵਿੱਚ ਹੜ੍ਹ ਦੇ ਹਾਲਾਤ ਬਣ ਚੁੱਕੇ, ਤਾਂ ਉਹ ਸਾਰੇ ਹੜ੍ਹਾਂ ਨੂੰ ਉਹਦੇ ਨਜ਼ਾਕਤ ਨੂੰ ਸਮਝਦੇ ਹੋਏ ਨਾਰਦਰਨ ਭਾਰਤ ਯਾਨੀ ਕਿ ਉੱਤਰ ਰੇਲਵੇ ਨੇ, ਭਾਰਤੀ ਰੇਲਵੇ ਨੇ ਤਕਰੀਬਨ 18 ਗੱਡੀਆਂ ਨੂੰ ਹੁਣ ਰੱਦ ਕਰ ਦਿੱਤਾ ਆ। ਤੁਹਾਨੂੰ ਦੱਸ ਦਈਏ ਕਿ ਇਹ ਗੱਡੀਆਂ ਰੱਦ ਕਰਨ ਦਾ ਕਾਰਨ ਇੱਕੋ ਹੀ ਹੈ ਕਿ ਖਾਸ ਕਰਕੇ ਜੰਮੂ ਪਠਾਨਕੋਟ ਜਿਹੜਾ ਪੁਲ ਢਹਿ ਗਿਆ, Chakki pull ਢਹਿ ਗਿਆ, ਤਾਂ ਉਸ ਕਰਕੇ ਕਾਫੀ ਜਿਹੜਾ ਜੰਮੂ ਜਾਣ ਵਾਲੀਆਂ ਗੱਡੀਆਂ ਨੂੰ ਕਾਫੀ ਇਸ ਦਾ ਆਹਤ ਹੋਏਗੀ ਤੇ ਕਾਫੀ ਲੋਕਾਂ ਨੂੰ ਪਰੇਸ਼ਾਨੀ, ਯਾਤਰੀਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਕਿਤੇ ਆ ਕੇ ਭਾਰਤੀ ਰੇਲਵੇ ਨੇ ਤਕਰੀਬਨ 18 ਗੱਡੀਆਂ ਨੂੰ ਅੱਜ ਤੋਂ ਰੱਦ ਕਰ ਦਿੱਤਾ Chakki pull ਦਾ ਢਹਿਣ ਕਰਕੇ। ਤਾਂ ਹੋਰ ਜੰਮੂ ਦੇ ਤਾਂ ਰਾਵੀ ਜਿਹੜੇ ਦਰਿਆ ਦੇ ਵਿੱਚ ਕਾਫੀ ਜਿਹੜਾ ਬਾੜ੍ਹ ਆਉਣ ਕਰਕੇ, ਤਾਂ ਇਸ ਕਰਕੇ ਨਾਰਦਰਨ ਯਾਨੀ ਕਿ ਉੱਤਰੀ ਭਾਰਤੀ ਰੇਲਵੇ ਨੇ ਤਕਰੀਬਨ 18 ਗੱਡੀਆਂ ਨੂੰ ਰੱਦ ਕਰ ਦਿੱਤਾ। ਇਹ ਗੱਡੀਆਂ ਤਕਰੀਬਨ ਜਿਹੜੀਆਂ ਜੰਮੂ ਨੂੰ ਜਾਣ ਵਾਲੀ ਗੱਡੀਆਂ ਆ, ਗੱਡੀ ਦੀ ਨੰਬਰ ਹੈਗੀ ਹੈ 20434, 20433 ਜੰਮੂ ਮੇਲ, 74910 ਪਠਾਨਕੋਟ ਉਧਮਪੁਰ ਐਕਸਪ੍ਰੈਸ, 22402 ਜੰਮੂ ਕਸ਼ਮੀਰ ਐਕਸਪ੍ਰੈਸ, 12446 ਉੱਤਰ ਕ੍ਰਾਂਤੀ ਐਕਸਪ੍ਰੈਸ 16032 ਵੈਸ਼ਨੋ ਦੇਵੀ ਕਟਰਾ, 22461, 22462 ਸ਼੍ਰੀ ਸ਼ਕਤੀ ਐਕਸਪ੍ਰੈਸ 14503 ਕਾਲਕਾ ਵੈਸ਼ਨੋ ਦੇਵੀ ਮੇਲ, ਇਸ ਦੇ ਨਾਲ ਹੀ 74907 ਪਠਾਨਕੋਟ ਉਧਮਪੁਰ ਐਕਸਪ੍ਰੈਸ, 22470, 22478 ਅੰਬਿਕਾ ਨਿਜ਼ਾਮੂਦੀਨ ਐਕਸਪ੍ਰੈਸ, ਇਸ ਦੇ ਨਾਲ ਹੀ 22238 ਬੇਗਮਪੁਰਾ ਐਕਸਪ੍ਰੈਸ, 22439, 22440 ਨਵੀਂ ਦਿੱਲੀ ਵੈਸ਼ਨੋ ਦੇਵੀ ਬੰਦੇ ਭਾਰਤ, ਤਾਂ ਇਸ ਦੇ ਨਾਲ ਹੀ 12445 ਉੱਤਰ ਸੰਪਰਕ ਕ੍ਰਾਂਤੀ ਐਕਸਪ੍ਰੈਸ ਗੱਡੀਆਂ ਨੂੰ ਉੱਤਰੀ ਭਾਰਤ ਯਾਨੀ ਕਿ ਭਾਰਤੀ ਰੇਲਵੇ ਨੇ 18 ਗੱਡੀਆਂ ਨੂੰ ਰੱਦ ਕਰਤਾ। ਇਹ ਸਾਰਾ ਜਿਹੜਾ ਰੱਦ ਕਰਨ ਦਾ ਕਾਰਨ ਇੱਕੋ ਹੀ ਹੈ ਵੀ ਹਿਮਾਚਲ ਅਤੇ ਪੰਜਾਬ ਦੇ ਵਿੱਚ ਬਾੜ੍ਹ ਦੇ ਹਾਲਾਤ ਪੈਦਾ ਹੋ ਗਏ ਤਾਂ ਪਠਾਨਕੋਟ ਚੱਕੀ ਦਾ ਪੁਲ ਜਿਹੜਾ ਕੰਡਾਰੀ ਜਿਹੜਾ ਟਰੈਕ ਹੈ ਉਹ ਪੂਰੀ ਤਰ੍ਹਾਂ ਨਸ਼ਟ ਹੋ ਗਿਆ, ਤਾਂ ਇਸ ਕਰਕੇ ਜੰਮੂ ਜਾਣ ਵਾਲੀਆਂ ਸਾਰੀਆਂ ਗੱਡੀਆਂ ਨੂੰ ਹੁਣ ਭਾਰਤੀ ਰੇਲਵੇ ਨੇ ਰੱਦ ਕਰਤਾ ਹੈ। ਤਕਰੀਬਨ 18 ਗੱਡੀਆਂ ਜਿਹਨਾਂ ਤੁਹਾਨੂੰ ਲਿਸਟ ਜਾਰੀ ਕੀਤੀ ਅਸੀਂ, ਉਹ ਸਾਰੀਆਂ ਗੱਡੀਆਂ ਰੱਦ ਕਰ ਦਿੱਤੀਆਂ ਗਈਆਂ। ਤਾਂ ਇਸ ਦਾ ਤੁਹਾਨੂੰ ਦੱਸਦੀ ਕਿ ਯਾਤਰੀਆਂ ਨੂੰ ਇਹਦਾ ਬੇਸ਼ੱਕ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਊਗਾ, ਲੇਕਿਨ ਉਹਨਾਂ ਜਿਨ੍ਹਾਂ ਦੀਆਂ ਯਾਤਰੀਆਂ ਦੀ ਟਿਕਟਾਂ ਰਿਜ਼ਰਵੇਸ਼ਨ ਸੀ, ਆਰਕਸ਼ਿਤ ਸੀ, ਉਹਨਾਂ ਨੂੰ ਉਹਨਾਂ ਦੇ ਪੂਰੇ ਪੈਸੇ ਉਹਨਾਂ ਨੂੰ ਰਿਫੰਡ ਕੀਤੇ ਜਾਣਗੇ। ਉੱਤਰੀ ਭਾਰਤੀ ਰੇਲਵੇ ਨੇ ਜਿਹੜਾ ਇਹ ਫੈਸਲਾ ਲਿਆ ਆ, ਜਿਹੜਾ ਟਿਕਟਾਂ ਦੇ ਜਿਹੜਾ ਰਿਫੰਡ ਆ ਉਹ ਪੂਰਾ ਰਿਫੰਡ ਕੀਤਾ ਜਾਵੇਗਾ। ਤਾਂ ਉਹਨਾਂ ਨੂੰ ਜਿਨ੍ਹਾਂ ਦੀ ਟਿਕਟ ਰਿਜ਼ਰਵੇਸ਼ਨ ਸੀ ਉਹਨਾਂ ਨੂੰ SMS ਦੇ ਜ਼ਰੀਏ ਭਾਰਤੀ ਰੇਲਵੇ ਉਹਨਾਂ ਨੂੰ SMS ਕਰੇਗੀ, ਤਾਂ ਉਹਨਾਂ ਦਾ ਪੂਰਾ ਪੂਰਾ ਰਿਫੰਡ ਉਹਨਾਂ ਨੂੰ ਵਾਪਸ ਕੀਤਾ ਜਾਵੇ। ਤਾਂ ਕਿਤੇ ਕਿਤੇ ਆ ਕੇ ਹੁਣ ਪੰਜਾਬ ਅਤੇ ਹਿਮਾਚਲ ਦੇ ਵਿੱਚ ਬਾੜ੍ਹ ਦੇ ਹਾਲਾਤ ਪੈਦਾ ਹੋਣ ਤੇ ਭਾਰਤੀ ਰੇਲਵੇ 18 ਗੱਡੀਆਂ ਨੂੰ ਰੱਦ ਕਰ ਦਿੱਤਾ ਗਿਆ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।